ਇਹਨਾਂ ਨੇ ਬਹੁਤ ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ ਹੈ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ ਹੈ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਇਆ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦੇ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾ ਦਿੰਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ। ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।
ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾਉਂਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ, ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ, ਪਤਾ ਨਹੀਂ ਕਿਹੜਾ ਚਿੱਠੀ ਪਾਉਂਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹਨਾਂ ਨੇ ਬਹੁਤ, ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ, ਮਤਲਬ 24 ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ, ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦਿਓ ਮਾੜਾ ਮੋਟੀਆਂ, ਫੇਸਬੁੱਕ ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣਿਆਂ 'ਚ ਫਿਰੀ ਗਿਆ ਮੈਂ। ਕਮਾਲ ਹੈ ਮੀਡੀਆ ਟ੍ਰਾਇਲ। ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ।